ਪਿਛਲੇ ਦਿਨੀਂ ਸ਼ਿਵ ਸੈਨਾ ਦੇ ਆਗੂ ਤੇ ਜਾਨਲੇਵਾ ਹਮਲਾ ਹੁੰਦਾ ਔਰ ਉਸ ਤੋਂ ਬਾਅਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਸ਼ਿਵ ਸੈਨਿਕਾਂ ਵੱਲੋਂ ਦੂਸਰੀ ਵਾਰ ਜਿਹੜੀ ਹੈ ਪ੍ਰੈਸ ਵਾਰਤਾ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇ ਦੋ ਆਰੋਪੀਆਂ ਨੂੰ ਨਾ ਫੜਿਆ ਗਿਆ ਤੇ ਅਗਲਾ ਸੰਘਰਸ਼ ਜਿਹੜਾ ਉਹ ਜਾਰੀ ਜਾਰੀ ਰੱਖਿਆ ਜਾਏਗਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੀ ਦਿਨੀਂ ਸ਼ਿਵਰਾਤਰੀ ਵਾਲੇ ਦਿਨ ਸਾਡੇ ਸੰਗਠਨ ਮੰਤਰੀ ਪੰਜਾਬ ਰਾਜਾ ਵਾਲੀਆ ਜੀ ਤੇ ਜਾਨਲੇਵਾ ਹਮਲਾ ਹੋਇਆ ਹੈ। ਉਸ ਹਮਲੇ ਦੇ ਵਿੱਚ ਉਹਨਾਂ ਨੂੰ ਬਹੁਤ ਗੰਭੀਰ ਰੂਪ ਤੋਂ ਸੱਟਾਂ ਲੱਗੀਆਂ ਹੋਈਆਂ ਔਰ ਉਹ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਬਾਖੂਬੀ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਔਰ ਅਸੀਂ ਪੁਲਿਸ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ, ਐਸਐਚਓ ਸਾਹਿਬ ਦੇ ਅੱਗੇ, ਸਾਰਿਆਂ ਦੇ ਅੱਗੇ ਬੇਨਤੀ ਕੀਤੀ ਕਿ ਸਾਡੇ ਜਿਹੜੇ ਆਪਣੇ ਸਾਡੇ ਸੰਗਠਨ ਮੰਤਰੀ ਪੰਜਾਬ ਰਾਜਾ ਵਾਲੀਆ ਜੀ ਤੇ ਜਿਹੜਾ ਹਮਲਾ ਹੋਇਆ, ਉਹ ਦੋਸ਼ੀਆਂ ਨੂੰ ਤੁਰੰਤ ਤੋਂ ਤੁਰੰਤ ਅਰੈਸਟ ਕੀਤਾ ਜਾਏ। ਲੇਕਿਨ ਇਸ ਗੱਲ ਦੇ ਵਿੱਚ ਕੋਈ ਆਪਣੇ ਉਹਨਾਂ ਦੀ ਨਾ ਕੋਈ ਗ੍ਰਿਫਤਾਰੀ ਹੋ ਰਹੀ ਹੈ, ਨਾ ਕੋਈ ਛਾਪੇਮਾਰੀ ਹੋ ਰਹੀ ਹੈ। ਇਹਦੇ ਵਿੱਚ ਸਾਡਾ ਸ਼ਿਵ ਸੈਨਾ ਹਿੰਦੁਸਤਾਨ ਇਸ ਗੱਲ ਦੇ ਵਿੱਚ ਬਹੁਤ ਹੀ ਨਿੰਦਣਯੋਗ ਇੱਕ ਕੰਮ ਹੈ ਤੇ ਅਸੀਂ ਸਾਰਾ ਸੰਗਠਨ ਇਸ ਗੱਲ ਦੀ ਪੁਲਿਸ ਪ੍ਰਸ਼ਾਸਨ ਨੂੰ ਬੁੱਧਵਾਰ ਤੱਕ ਦਾ ਅਲਟੀਮੇਟਮ ਦੇ ਰਹੇ ਹਾਂ ਜੀ। ਜੇ ਉਹਨਾਂ ਨੇ ਮੰਗਲਵਾਰ ਤੱਕ ਸਾਡੇ ਜਿਹੜੇ ਰਾਜਾ ਵਾਲੀਏ ਤੇ ਹਮਲਾਵਰਾਂ ਨੂੰ ਨਾ ਫੜਿਆ ਤੇ ਬੁੱਧਵਾਰ ਅਸੀਂ ਜੋ ਸਾਡੇ ਕੋਲ ਬਣਦੀ ਕਾਰਵਾਈ, ਜੋ ਅਸੀਂ ਪਾਰਟੀ ਦੇ ਪ੍ਰਤੀ ਜਿਸ ਤਰ੍ਹਾਂ ਵੀ ਸਾਡੇ ਆਪਣੇ ਅਗਲਾ ਕਦਮ ਹੈ, ਉਹ ਬੁੱਧਵਾਰ ਹੀ ਧਰਨਾ ਦਾ, ਜੋ ਵੀ ਬੰਦ ਦਾ, ਜੋ ਵੀ ਪ੍ਰਦਰਸ਼ਨ ਹੈ, ਉਹ ਤੁਹਾਨੂੰ ਆਪਣੇ।
ਤੁਸੀਂ ਸੰਬੰਧਿਤ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਇਸ ਮਸਲੇ ਨੂੰ ਲੈ ਕੇ?
ਬਿਲਕੁਲ ਜੀ, ਬਿਲਕੁਲ, ਅਸੀਂ ਐਸਐਸਪੀ ਦਫ਼ਤਰ ਵੀ ਗਏ ਜੀ।
ਕੀ ਕਹਿਣਾ ਸੀ ਉਹਨਾਂ ਦਾ?
ਉਹਨਾਂ ਦਾ ਇਹੀ ਗੱਲ ਦਾ ਕਹਿਣਾ ਸੀ ਜੀ, ਸਾਨੂੰ 2-3 ਦਿਨ ਦਾ ਟਾਈਮ ਦਿਓ। ਉਸ ਗੱਲ ਨੂੰ ਵੀ ਅੱਜ 4 ਦਿਨ ਹੋ ਗਏ ਜੀ।
ਕੀ ਸਮਝਦੇ ਹੋ, ਕਿਉਂ ਪੁਲਿਸ ਇਸ ਤਰੀਕੇ ਨਾਲ ਐਕਸ਼ਨ ਨਹੀਂ ਲੈ ਰਹੀ?
ਸਰ, ਇਸ ਗੱਲ ਦਾ ਤਾਂ ਹੁਣ ਦੇਖੋ ਨਾ ਜੀ, ਅਸੀਂ ਇੱਕ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ। ਇੱਕ ਪਾਰਟੀ ਨਾਲ ਜੁੜੇ ਹੋਣ ਦੇ ਨਾਤੇ ਕੁਝ ਸ਼ਰਾਰਤੀ ਅਨਸਰਾਂ ਨੇ ਆ ਜਿਹੜੇ ਆਪਣੇ, ਸਾਨੂੰ ਨਹੀਂ ਪਤਾ ਕਿਸੇ ਕਿਸਮ ਦੇ ਬੰਦੇ ਸੀ, ਜਿਨ੍ਹਾਂ ਨੇ ਬਿਲਕੁਲ ਬਿਲਕੁਲ ਜਾਨ ਤੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ ਸੀ। ਔਰ ਇਹ ਉਹਨਾਂ ਦੀ ਮਤਲਬ ਇੱਕ ਪਰਮਾਤਮਾ ਦੇ ਬਹੁਤ ਹੱਥ ਦੇ ਕੇ ਉਹਨਾਂ ਨੂੰ ਬਚਾ ਲਿਆ। ਹਾਲੇ ਵੀ ਉਹਨਾਂ ਦੀ ਮਤਲਬ ਪੋਜੀਸ਼ਨ ਕੋਈ ਏਡੀ ਵਧੀਆ ਨਹੀਂ ਹੈਗੀ, ਬਟ ਪੁਲਿਸ ਦਾ ਜੋ ਕੰਮ ਹੈ, ਔਰ ਤੁਸੀਂ ਵੀ ਸਮਝਦੇ ਹੋ, ਜੇ ਸਾਡੇ ਲੋਕਾਂ ਨਾਲ ਇਹ ਹੋ ਰਿਹਾ ਕਿ ਆਮ ਆਦਮੀ ਨਾਗਰਿਕ ਨਾਲ ਕੀ ਹੁੰਦਾ ਹੋਏਗਾ? ਜੇ ਪੁਲਿਸ ਦੀ ਕਾਰਵਾਈ ਨਹੀਂ, ਪੁਲਿਸ ਸੁਣਵਾਈ ਕਰਨ ਨੂੰ ਤਿਆਰ ਨਹੀਂ, ਪੁਲਿਸ ਮੁਜਰਮ ਨੂੰ ਫੜਨ ਨੂੰ ਤਿਆਰ ਨਹੀਂ, ਆਖਿਰ ਕਿਉਂ ਡਰ ਰਹੀ ਹੈ ਪੁਲਿਸ?
ਓਕੇ, ਆਓ। ਕੀ ਹੈ, ਸਭ ਤੋਂ ਪਹਿਲਾਂ ਦੱਸੋ ਵੀ ਕਿੰਨੇ ਬੰਦਿਆਂ ਖਿਲਾਫ ਕਾਰਵਾਈ ਹੋਈ ਪੁਲਿਸ ਵੱਲੋਂ ਤੇ ਕੀ ਮੰਗ ਤੁਹਾਡੀ?
ਬਾਈ ਨੇਮ ਪੰਜਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਈ ਹੈ ਤੇ ਬਾਕੀ ਅਣਪਛਾਤੇ ਬੰਦੇ ਨੇ। ਜੋ ਰਾਜਾ ਵਾਲੀਆ ਦੀ ਜਾਨਲੇਵਾ ਹਮਲਾ ਹੋਇਆ, ਬਹੁਤ ਨਿੰਦਿਆਯੋਗ ਘਟਨਾ ਹੋਈ ਹੈ। ਬੜੀ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ। ਸਾਡੇ ਪੰਜਾਬ ਦੇ ਸੰਗਠਨ ਮੰਤਰੀ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਜਾ ਵਾਲੀਆ ਜੀ। ਤੇ ਗੱਲ ਫਿਰ ਉਹੀ ਆ ਜਾਂਦੀ ਵੀ ਵੇਖੋ ਜੀ, ਜੇ ਏਡੇ ਏਡੇ ਸੀਨੀਅਰ ਬੰਦਿਆਂ ਨੂੰ ਇਹ ਕੁਛ ਹੋਣ ਡਿਆ, ਆਮ ਬੰਦੇ ਨਾਲ ਕੀ ਹੋਏਗਾ? ਤੇ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਐਸਐਚਓ ਸਾਹਿਬ ਨੂੰ ਵੀ ਮਿਲੇ ਆ, ਬਾਰ-ਬਾਰ ਮਿਲਣ ਦੇ ਬਾਵਜੂਦ ਵੀ ਉਹ ਵੀ ਸਾਨੂੰ ਇੱਕ ਹਲਕੀ ਜਿਹੀ ਚਿੰਗਮ ਦਿੱਤੀ ਜਾਂਦੀ ਹੈ ਵੀ ਅਸੀਂ ਬਸ 2-4 ਦਿਨ ਦਾ ਟਾਈਮ, 2-4 ਦਿਨ ਦਾ ਟਾਈਮ। ਤਾਂ ਟਾਈਮ ਬਹੁਤ ਬੀਤਦਾ ਜਾਣ ਡਿਆ, ਜਿਹੜੀ ਕਿ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਤੇ ਸਾਡੇ ਸੰਗਠਨ ਨੇ ਫੈਸਲਾ ਲਿਆ ਵੀ ਬੁੱਧਵਾਰ ਅਸੀਂ ਐਸਐਸਪੀ ਦਫ਼ਤਰ ਦੇ ਅੱਗੇ ਬਾਹਰ ਬਹਾਂਗੇ।
ਧਰਨਾ ਪ੍ਰਦਰਸ਼ਨ?
ਹਾਂਜੀ।
ਇਸ ਤੋਂ ਇਲਾਵਾ ਹੋਰ?
ਉਸ ਤੋਂ ਇਲਾਵਾ ਫਿਰ ਜਿਹੜੀ ਅਗਲੀ ਸਾਡੀ ਰਣਨੀਤੀ ਹੋਏਗੀ, ਸਾਰੀ ਪਾਰਟੀ ਬੈਠ ਕੇ ਜਿਹੜਾ ਫੈਸਲਾ ਲਏਗੀ, ਉਹ ਤੁਹਾਡੇ ਮਾਧਿਅਮ ਬਾਰੇ ਸਾਰਾ ਤੁਹਾਨੂੰ ਦੱਸਿਆ ਜਾਏਗਾ।
ਇਹ ਪੰਜਾਬ ਲੈਵਲ ਤੇ ਕਰੋਗੇ ਕਿ ਜਾਂ ਮੰਨ ਲਓ ਕਿ
ਹਾਂਜੀ, ਜਿਸ ਤਰ੍ਹਾਂ ਵੀ ਹੋਏਗਾ, ਸਾਨੂੰ ਉੱਪਰੋਂ ਸਾਡੇ ਪ੍ਰਧਾਨ ਜੀ, ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਜੀ ਜਿੱਦਾਂ ਜਿੱਦਾਂ ਹੁਕਮ ਕਰਨਗੇ, ਜਿੱਦਾਂ ਜਿੱਦਾਂ ਕਹਿਣਗੇ, ਅਸੀਂ ਪਾਰਟੀ ਦੇ ਸਿਪਾਹੀ ਆ, ਉਹਨਾਂ ਦੇ ਸਿਪਾਹੀ ਆ, ਉਹ ਜਿੱਦਾਂ ਹੁਕਮ ਕਰਨਗੇ, ਅਸੀਂ ਉਹਨਾਂ ਦੇ ਹੁਕਮ ਦੀ ਆਗਿਆ ਨਾਲ ਪਾਲਣਾ ਕਰਾਂਗੇ।
ਜਾਂ ਉਹਨਾਂ ਦੇ ਆਉਣ ਦੇ ਵੀ ਸੰਭਾਵਨਾ?
ਹਾਂਜੀ, ਬਿਲਕੁਲ ਜ਼ਰੂਰ ਜੀ। ਉਹ ਕਹਿੰਦੇ ਮੇਰੇ ਆਉਣ ਦੀ ਜ਼ਰੂਰਤ ਹੈ ਤੇ ਬਿਲਕੁਲ ਆਉਣਗੇ। ਅਸੀਂ ਬੁੱਧਵਾਰ ਧਰਨਾ ਲਾਵਾਂਗੇ। ਬੁੱਧਵਾਰ ਧਰਨੇ ਲਾਉਣ ਤੋਂ ਬਾਅਦ ਸਾਨੂੰ ਜ਼ਰੂਰਤ ਪੈਂਦੀ ਹੈ, ਦੇਖਦਾ ਪਿਆ ਵੀ ਸਾਡਾ ਨਹੀਂ ਕੰਮ ਹੋ ਰਿਹਾ, ਫਿਰ ਪ੍ਰਧਾਨ ਜੀ ਨੂੰ ਕਹਾਂਗੇ, ਪ੍ਰਧਾਨ ਜੀ ਤੁਸੀਂ ਆਓ।
ਉਹ ਕਿੱਥੇ ਸਾਡੀ ਉਮਰ ਦੀ ਉਹਨਾਂ ਸੁਣਾ ਕਿੱਥੇ ਬੈਠੇ ਹੋ ਤੁਸੀਂ?
ਵਧਾਈ ਬਣ ਗਈ ਹੈ।
ਜ਼ਮਾਨਤ ਹੋ ਜਾਣੀ ਹੈ। ਨਹੀਂ ਤੇ ਹੁਣ
ਉਹ ਫੋਟੋ ਮੇਰੀ ਲੱਗੀ ਓਏ।
ਖੜਦੀ ਕਿਉਂ ਨਹੀਂ ਪੁਲਿਸ?
ਹਾਈ ਕੋਰਟ ਇਸ ਰੈਗੂਲਰ ਹੋ ਗਿਆ ਵਾ, ਇਹਦੇ ਤੇ ਜੇ ਉਹ ਅਗਵਾ ਖੜੇ ਰਹੇ ਤੇ ਸਜ਼ਾ ਬਣਦੀ।
ਪੇਸ਼ ਹੋਏ ਨਾ, 2-4 ਦਿਨ ਖਲੋ ਜਾ, ਜਦੋਂ ਜਿੱਤਣਾ ਹੋ ਗਿਆ, ਉਹ ਨਹੀਂ ਹੋ ਗਿਆ।
ਕਾਹਦਾ?
ਚਲਾਨ ਪੇਸ਼ ਹੋ ਗਿਆ।
ਰਸਮ ਦੇ ਕਿਹੜਾ ਤੇ ਪਰਚਾ।